Jalandhar Pathankot national highway ਤੇ ਰੋਡਵੇਜ਼ ਦੀ ਬੱਸ ਅਤੇ ਸੀਮੈਂਟ ਨਾਲ ਭਰੇ ਹਾਈ ਟਰੱਕ ਵਿਚਾਲੇ ਟੱਕਰ ਹੋ ਗਈ। ਇਸ ਟੱਕਰ ਦੇ ਦੌਰਾਨ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਦਸੂਹਾ ਅਤੇ ਟਾਂਡਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਸ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ ਤੇ ਰਸਤੇ ਦੇ ਵਿੱਚ ਬੱਸ ਦੀ ਟੱਕਰ ਸੀਮੈਂਟ ਦੀ ਮਿਸ਼ਰਣ ਦੇ ਨਾਲ ਹੋ ਗਈ, ਜਿਸ ਤੋਂ ਬਾਅਦ 16 ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਐਸਆਰਐਫ ਦੀ ਟੀਮ ਨੇ ਐਂਬੂਲੈਂਸ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ। ਇਸ ਦੌਰਾਨ ਜਦੋਂ ਸਵਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਗਲਤੀ ਡਰਾਈਵਰ ਦੀ ਹੈ, ਉਹ ਬਹੁਤ ਹੀ ਤੇਜ਼ੀ ਦੇ ਨਾਲ ਗੱਡੀ ਚਲਾ ਰਿਹਾ ਸੀ ਤੇ ਸਮੇਂ ਸਿਰ ਨਾ ਬ੍ਰੇਕ ਲੱਗਣ ਦੇ ਕਰਕੇ ਇਹ ਹਾਦਸਾ ਵਾਪਰਿਆ।
ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੇ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮੈਂਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ ਬੋਲਟ ਜਿਹਾ ਲੱਗਾ ਹੁੰਦਾ ਹੈ, ਉਹਨੇ ਯਕਦਮ ਐ ਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਅੱਗੇ ਬੈਠੇ, ਅੱਗੇ ਗੱਡੀ ਚੱਲ ਰਹੀ ਏ, ਸਿੱਧੀ ਮਾਰੀ ਵਿੱਚ ਇਹਨੇ, ਇਹ ਨਹੀਂ ਵੀ ਮੈਂ ਵੇਖਿਆ ਬਚਾ ਲਈਏ, ਬ੍ਰੇਕ ਲਾ ਲੈਂਦਾ, ਆਪਣੀ ਸਾਈਡ ਬਚਾ ਕੇ ਦੂਜੀ ਠੋਕ ਦਿੱਤੀ ਵਿੱਚ।
ਤੇ ਕਿੰਨੇ ਕੁ ਸਵਾਰੀਆਂ ਸੀ ਵੱਡੀ?
ਸਾਰੀ ਬੱਸ ਫੁੱਲ ਭਰੀ ਸੀ, ਅੱਗੇ ਪਿੱਛੇ ਖਲੋਤੀਆਂ ਸੀ, ਖਲੋਣ ਨੂੰ ਥਾਂ ਨਹੀਂ ਸੀ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਜਾ ਰਹੇ ਸੀ।
ਤੁਹਾਡੇ ਨਾਲ ਇਕੱਲੇ ਸੀ ਤੁਸੀਂ, ਹੋਰ ਵੀ ਤੁਹਾਡੇ ਨਾਲ ਸੀਗੇ?
ਨਹੀਂ, ਮੇਰੇ ਨਾਲ ਘਰ ਦੇ ਸੀ ਆਵੇ ਨਾਲ।
ਤੇ ਜ਼ਖਮੀ ਕਿੰਨੇ ਲੋਕੀ ਹੋਏ ਹੋਰ?
ਜ਼ਖਮੀ ਬਹੁਤ ਹੋਏ ਵਿੱਚ, ਬਹੁਤ ਬਹੁਤੇ ਲੋਕਾਂ ਨੂੰ ਸੱਟਾਂ ਲੱਗੀਆਂ।
ਤੇ ਡਰਾਈਵਰ ਦਾ ਕਸੂਰ ਲੱਗਦਾ ਤੁਹਾਨੂੰ ਕਿ ਬੱਸ?
ਡਰਾਈਵਰ ਦਾ ਸਾਰੇ।
ਮੈਂ SMO doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ 9 ਪੇਸ਼ੈਂਟ ਆਏ ਅਤੇ ਜੋ ਸਾਡੀਆਂ ਸੇਵਾਵਾਂ ਸੀ ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ, ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ, ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੋਇਆ।
ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਰੋਡਵੇਜ਼ ਦੀ ਬੱਸ ਅਤੇ ਸੀਮੈਂਟ ਨਾਲ ਭਰੇ ਹਾਈ ਟਰੱਕ ਵਿਚਾਲੇ ਟੱਕਰ ਹੋ ਗਈ। ਇਸ ਟੱਕਰ ਦੇ ਦੌਰਾਨ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਦਸੂਹਾ ਅਤੇ ਟਾਂਡਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਸ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ ਤੇ ਰਸਤੇ ਦੇ ਵਿੱਚ ਬੱਸ ਦੀ ਟੱਕਰ ਸੀਮੈਂਟ ਦੀ ਮਿਸ਼ਰਣ ਦੇ ਨਾਲ ਹੋ ਗਈ, ਜਿਸ ਤੋਂ ਬਾਅਦ 16 ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਐਸਆਰਐਫ ਦੀ ਟੀਮ ਨੇ ਐਂਬੂਲੈਂਸ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ। ਇਸ ਦੌਰਾਨ ਜਦੋਂ ਸਵਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਗਲਤੀ ਡਰਾਈਵਰ ਦੀ ਹੈ, ਉਹ ਬਹੁਤ ਹੀ ਤੇਜ਼ੀ ਦੇ ਨਾਲ ਗੱਡੀ ਚਲਾ ਰਿਹਾ ਸੀ ਤੇ ਸਮੇਂ ਸਿਰ ਨਾ ਬ੍ਰੇਕ ਲੱਗਣ ਦੇ ਕਰਕੇ ਇਹ ਹਾਦਸਾ ਵਾਪਰਿਆ।
ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮੈਂਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ, ਬੋਲਟ ਜਿਹਾ ਲੱਗਾ ਹੁੰਦਾ ਹੈ, ਉਹਨੇ ਯਕਦਮ ਐ ਇਹਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਅੱਗੇ ਬੈਠੇ, ਅੱਗੇ ਗੱਡੀ ਚੱਲ ਰਹੀ ਏ, ਸਿੱਧੀ ਮਾਰੀ ਵਿੱਚ ਇਹਨੇ, ਇਹ ਨਹੀਂ ਵੀ ਮੈਂ ਵੇਖਿਆ ਬਚਾ ਲਈਏ, ਬ੍ਰੇਕ ਲਾ ਲੈਂਦਾ, ਆਪਣੀ ਸਾਈਡ ਬਚਾ ਕੇ ਦੂਜੀ ਠੋਕ ਦਿੱਤੀ ਵਿੱਚ।
ਤੇ ਕਿੰਨੇ ਕੁ ਸਵਾਰੀਆਂ ਸੀ ਵੱਡੀ?
ਸਾਰੀ ਬੱਸ ਫੁੱਲ ਭਰੀ ਸੀ, ਅੱਗੇ ਪਿੱਛੇ ਖਲੋਤੀਆਂ ਸੀ, ਖਲੋਣ ਨੂੰ ਥਾਂ ਨਹੀਂ ਸੀ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਜਾ ਰਹੇ ਸੀ।
ਤੁਹਾਡੇ ਨਾਲ ਇਕੱਲੇ ਸੀ ਤੁਸੀਂ, ਹੋਰ ਵੀ ਤੁਹਾਡੇ ਨਾਲ ਸੀਗੇ?
ਨਹੀਂ, ਮੇਰੇ ਨਾਲ ਘਰ ਦੇ ਵੀ ਸੀ ਆਵੇ ਨਾਲ।
ਤੇ ਜ਼ਖਮੀ ਕਿੰਨੇ ਲੋਕੀ ਹੋਏ ਹੋਰ?
ਜ਼ਖਮੀ ਬਹੁਤ ਹੋਏ ਵਿੱਚ, ਬਹੁਤ ਬਹੁਤੇ ਲੋਕਾਂ ਨੂੰ ਸੱਟਾਂ ਲੱਗੀਆਂ।
ਤੇ ਡਰਾਈਵਰ ਦਾ ਕਸੂਰ ਲੱਗਦਾ ਤੁਹਾਨੂੰ ਕਿ ਬੱਸ?
ਡਰਾਈਵਰ ਦਾ ਸਾਰੇ।
ਮੈਂ SMO doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ 9 ਪੇਸ਼ੈਂਟ ਆਏ ਅਤੇ ਜੋ ਸਾਡੀਆਂ ਸੇਵਾਵਾਂ ਸੀ ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ, ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ।